ਫਿਰ ਤੋਂ ਇੱਕ ਮੈਕਸੀਕੋ ਬਾਰਡਰ ਦੇ ਉੱਪਰ ਇੱਕ ਟਰੱਕ ਫੜਿਆ ਗਿਆ ਜਿਹਦੇ ਵਿੱਚ 23 ਲੋਕ ਸਵਾਰ ਸੀਗੇ ਜਿਹੜੇ ਕਿ ਐਂਟਰੀ ਕਰ ਰਹੇ ਸੀਗੇ ਅਮਰੀਕਾ ਦੇ ਵਿੱਚ ਟੈਕਸਸ ਵਿਭਾਗ ਦੇ ਜਵਾਨਾਂ ਨੇ ਇਹ ਟਰੱਕ ਨੂੰ ਰੋਕਿਆ ਤੇ ਜਦੋਂ ਜਾਂਚ ਦੇ ਪੜਤਾਲ ਦੇ ਵਿੱਚ ਪਾਇਆ ਗਿਆ ਕਿ ਇਸ ਟਰੱਕ ਦੇ ਬੈਕ ਸਾਈਡ ਤੇ ਜਿੱਥੇ ਆਪਣੀ ਸੌਣ ਵਾਲੀ ਜਗ੍ਹਾ ਹੁੰਦੀ ਆ ਕੈਬ ਦੇ ਸੀਟਾਂ ਦੇ ਬੈਕ ਸਾਈਡ ਤੇ ਉੱਥੇ 23 ਲੋਕਾਂ ਨੂੰ ਭਰਿਆ ਹੋਇਆ ਪਾਇਆ ਗਿਆ ਜਿਹੜੇ ਕਿ ਅਨ ਡਾਕੂਮੈਂਟਿਡ ਸੀਗੇ Pick something up? Yeah. Like a load? Yeah. So You're a truck driver? Like for a uh, woof company? No, uh, it's a private company. I do What are they called? A Do you have a load? Yeah, I have a truck. Okay. Do you have a CDL? I do, but like I said, I, didn't, like, I don't have a picture of it on here. Yeah, right now. Okay. Uh, right now you're alone. You're alone right now, right? Yeah, I'm alone. Okay. Could I see what you have in the vehicle? Mm -hmm. Do You give me permission. It's, is it required? It's not required. You don't have to. Let me. Okay. I mean, are uh, uh, you have to. This no reason you should be searching the vehicle. Okay. I mean, I'm just. I'm asking for consent. But if you're gonna deny it, that's fine. But I'm just gonna. I'm gonna stand by here just for some other units to get here, and I'm gonna run a dog around the vehicle. I right. uh, just think. I mean, I'll get to that right now. Once they get here. Yeah, uh, I guess I would just wait for the other units. Other units. Okay. That's fine. I don't want you to feel like you have to do it. I'm just yeah, that's they're... why I'm asking you for your consent. But I understand yeah, that you like, just you're, you're just not going to do it. Okay. I, I understand that. But you can just wait right here. I'm just going to stand by for them, okay? But in terms of the violations, um, you don't have a CDL and you're operating a motor vehicle. You're not supposed to be driving a, a commercial motor vehicle. Okay. And who are you calling right now? I'm just curious. I'm just calling my lawyer. Your lawyer? Yeah. All right. Can you can you just keep an eye on them? Yeah, you okay. We're gonna the you real report, okay? If we don't find anything in the vehicle, we're gonna release you. Right now, we're in a conductive, probable search on the vehicle right now, okay? Open it. I can't wait to open I'm it. Here, yeah. Hey, no, move. Move. Hey, no, no se muevan. No, no se muevan. No, no se muevan. No se muevan. Nadie. Tanto We get more out. ਮਾਨਸਤ ਉਸ ਦੇ ਸਿਰ ਤੋਂ ਕੱਢਸਾ, ਠੀਕ? ਹੁਣ ਅਸੀਂ ਬਾਹਰ ਕੱਢਾਂਗੇ। ਸੋ ਇਹ ਬਹੁਤ ਵੱਡੀ ਖਬਰ ਆ ਰਹੀ ਹੈ ਮੈਕਸੀਕੋ ਬਾਰਡਰ ਤੇ। ਸਮਝ ਨਹੀਂ ਲੱਗਦੀ ਪਈ ਸਾਰਾ ਕੁਝ ਇੰਨਾ ਖਤਰਨਾਕ ਤਰੀਕੇ ਨਾਲ ਸਖਤਾਈਆਂ ਚੱਲ ਰਹੀਆਂ। ਟਰੰਪ ਪ੍ਰਸ਼ਾਸਨ ਪਹਿਲਾਂ ਹੀ ਕਿੰਨੇ ਦੇਸ਼ਾਂ ਨੂੰ ਬੰਦ ਕਰ ਰਿਹਾ ਹੈ, ਇਮੀਗ੍ਰੇਸ਼ਨ ਤੱਕ ਰੋਕ ਰਿਹਾ ਹੈ, ਨਾਗਰਿਕਤਾ ਉਹਨਾਂ ਦੀ ਬੰਦ ਕਰ ਰਿਹਾ ਹੈ ਤੇ ਲੋਕਾਂ ਫਿਰ ਵੀ ਇੱਥੇ ਆਉਣ ਦੇ ਲਈ ਮਜਬੂਰ ਕਿਉਂ ਹੈ? ਸੋ ਇਹ 23 ਲੋਕ ਫੜੇ ਗਏ ਆ ਤੇ ਜਿਨ੍ਹਾਂ ਦੇ ਵਿੱਚੋਂ ਡਰਾਈਵਰ ਸੀਗਾ 24 ਸਾਲਾਂ ਦੇ ਉਹਦੇ ਕੋਲ ਵੀ ਕੋਈ ਕਮਰਸ਼ੀਅਲ ਲਾਇਸੈਂਸ ਨਹੀਂ ਸੀਗਾ ਉਹ ਵੀ ਬਸ ਇਹ ਸਿੱਧਾ ੱੱਕੀ ਆਉਂਦਾ ਸੀ ਇਹਨਾਂ ਨੂੰ ਐਂਟਰ ਕਰਵਾਉਣ ਲੱਗਾ ਹੋਇਆ ਸੀ ਤੋ ਇਹ ਵੱਡੀ ਖਬਰ ਆ ਰਹੀ ਆ ਇਹਦੀਆਂ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਇਹ ਜਿਹੜੀ ਖਬਰ ਆ ਰਹੀ ਹੈ ਟੈਕਸਾਸ ਡਿਪਾਰਟਮੈਂਟ ਆਫ ਪਬਲਿਕ ਸੇਫਟੀ ਦੇ ਜਵਾਨਾਂ ਨੇ ਅਮਰੀਕਾ ਮੈਕਸੀਕੋ ਸਰੱਦ ਦੇ ਨੇੜੇ ਇੱਕ ਸੈਮੀ ਟਰੱਕ ਨੂੰ ਰੋਕਿਆ ਅਤੇ 23 ਪ੍ਰਵਾਸੀਆਂ ਨੂੰ ਕੈਬ ਦੇ ਸੀਟਾਂ ਦੇ ਪਿੱਛੇ ਸੌਣ ਵਾਲੇ ਖੇਤਰ ਚ ਪਰਿਆਪਾਇ ਅਧਿਕਾਰੀਆਂ ਨੇ ਕਿਹਾ ਕਿ 24 ਸਾਲਾਂ ਡਰਾਈਵਰ ਜਿਸ ਕੋਲ ਵਪਾਰਕ ਲਾਇਸੈਂਸ ਨਹੀਂ ਸੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਤੇ ਵਿਅਕਤੀਆਂ ਦੀ ਤਸਕਰੀ ਦੇ 23 ਦੋਸ਼ ਲਗਾਏ ਹਨ ਡੀ ਪੀਐਸ ਨੇ ਕਿਹਾ ਕਿ ਪ੍ਰਵਾਸੀਆ ਨਿਕਿਆ ਨਿਕਾਰਾ ਗੁਆ ਗੁਆਟੇਮਾਲਾ ਅਲ ਸੈਲਵਾਡੋਰ ਹੋਡੂਰਸ ਅਤੇ ਮੈਕਸੀਕੋ ਤੋਂ ਸਨ ਇਹ ਲੋਕ ਗ੍ਰਿਫਤਾਰ ਕੀਤੇ ਸੋ ਇਹ ਕੰਟਰੀਆਂ ਦੇ ਸੀ ਪਰ ਸਮਝ ਤੋਂ ਇਹ ਚੀਜ਼ ਬਾਹਰ ਹੋਈ ਵੀ ਆ ਕਿ ਤੁਹਾਨੂੰ ਸਾਰਾ ਕੁਝ ਪਤਾ ਕਿ ਇਸ ਟਾਈਮ ਦੇ ਉੱਪਰ ਲੋਕ ਛੱਡ ਛੱਡ ਕੇ ਜਾ ਰਹੇ ਆ ਅਮਰੀਕਾ ਨੂੰ ਅਮਰੀਕਾ ਖਾਲੀ ਹੋ ਰਿਹਾ ਇਸ ਟਾਈਮ ਤੇ ਕਿਉਂਕਿ ਸਖਤਾਈਆਂ ਬਹੁਤ ਵੱਡੇ ਪੱਧਰ ਤੇ ਹੋ ਰਹੀਆਂ ਹਰ ਇੱਕ ਦਿਨ ਕੋਈ ਨਾ ਕੋਈ ਨਵਾਂ ਆਪਰੇਸ਼ਨ ਆਰੰਭਿਆ ਜਾ ਰਿਹਾ ਜਿਦੇ ਵਿੱਚ ਟਾਰਗੇਟ ਪਹਿਲਾਂ ਤੋਂ ਹੀ ਧਰਿਆ ਜਾਂਦਾ ਕਿ ਅਸੀਂ 5000 ਬੰਦਾ ਗ੍ਰਿਫਤਾਰ ਕਰਨਾ 6000 ਬੰਦਾ ਗ੍ਰਿਫਤਾਰ ਕਰਨਾ ਸੋ ਉਹ ਕਿਸੇ ਨੂੰ ਵੀ ਨਹੀਂ ਪਾਕਸ਼ ਰਹੇ ਹਰ ਨਵੇਂ ਦਿਨ ਇਦਾਂ ਦੀ ਕੋਈ ਵੀਡੀਓ ਸਾਹਮਣੇ ਆ ਜਾਂਦੀ ਹੈ ਜਿੱਥੇ ਕਿ ਅਮਰੀਕਨ ਨਾਗਰਿਕ ਨੂੰ ਵੀ ਅਰੈਸਟ ਕਰ ਲਿਆ ਸੋ ਉਹਦਾ ਮਤਲਬ ਇਹ ਆ ਕਿ ਉਹ ਕਿਸੇ ਨੂੰ ਵੀ ਨਹੀਂ ਬਖਸ਼ ਰਿਹਾ ਫਿਰ ਵੀ ਲੋਕ ਆ ਰਹੇ ਆ ਕੀ ਸੋਚ ਕੇ ਆ ਰਹੇ ਆ ਕਿ ਉਹ ਇੱਥੇ ਆਪਣੀ ਲਾਈਫ ਸਟਾਰਟ ਕਰ ਸਕਦੇ ਆ ਉਹਨਾਂ ਦਾ ਫਿਊਚਰ ਬ੍ਰਾਈਟ ਹੋਏਗਾ ਇੱਥੇ ਨਹੀਂ ਹੁਣ ਇੱਥੇ ਇੰਨੀ ਜਿਆਦਾ ਸਖਤਾਈ ਹੋਈ ਵੀ ਆ ਕਿ ਇੱਥੇ ਆਣ ਦਾ ਕੋਈ ਵੀ ਫਾਇਦਾ ਨਹੀਂ ਸੋ ਤੁਸੀਂ ਆ ਵੀਡੀਓ ਦੇਖ ਰਹੇ ਆ ਇਹ ਲੋਕ ਫੜੇ ਗਏ ਆ ਹੁਣ ਇਹਨਾਂ ਦੇ ਨਾਲ ਕੀ ਹੋਏਗਾ ਇਹ ਆਪਣੇ ਅਸਾਈਲਮ ਮੰਗਣਗੇ ਇੱਥੇ ਅਗਰ ਇਹ ਉਹ ਕੰਟਰੀਆਂ ਦੇ ਹੋਏ ਤਾਂ ਇਹਨਾਂ ਦੇ ਅਸਾਈਲਮ ਕੇਸ ਹੀ ਨਹੀਂ ਲੱਗਣੇ ਔਰ ਪਹਿਲਾਂ ਇਹਨਾਂ ਦੇ ਬਿਆਨ ਹੋਣੇ ਅਗਰ ਬਿਆਨ ਪਾਸ ਨਹੀਂ ਹੋਏ ਫੇਲ ਹੋ ਗਏ ਫਿਰ ਇਹਨਾਂ ਨੂੰ ਡਿਪੋਰਟ ਕਰਨਾ ਔਰ ਦੂਜੀ ਗੱਲ ਇਹਨਾਂ ਨੂੰ ਬਾਹਰ ਨਾ ਬੌਂਡ ਪੈਣਾ ਨਾ ਬਾਹਰ ਆਉਣ ਦੇਣਾ ਅੰਦਰ ਹੀ ਰੱਖ ਕੇ ਇਹਨਾਂ ਨੂੰ ਕਰਨਾ ਪੈਣਾ ਫਿਰ ਪਤਾ ਨਹੀਂ ਕਿਉਂ ਕੀ ਸੋਚ ਕੇ ਆ ਰਿਹਾ ਰੋਜੋ ਥੋੜਾ ਟਾਈਮ ਨਾ ਹੋਰ 트ੰਪ ਨੂੰ ਮੌਕੇ ਦਿਓ ਕਿਉਂਕਿ ਉਹ ਥੋੜਾ ਜਿਹਾ ਇਸ ਚੀਜ਼ ਦੇ ਲਈ ਟੈਨਸ਼ਨ ਫ੍ਰੀ ਹੋ ਜਾਵੇ ਕਿ ਲੋਕ ਐਂਟਰ ਨਹੀਂ ਹੁੰਦੇ ਚਲੋ 27 ਘਟ ਜਾਏਗੀ ਥੋੜੀ ਜੀ ਪਰ ਹਰ ਰੋਜ ਕੋਈ ਨਾ ਕੋਈ ਸੋ ਉਧਰ ਵੀ ਸਖਤਾਈ ਨਹੀਂ ਘਟਦੀ ਉਹ ਟੈਨਸ਼ਨ ਫਰੀ ਨਹੀਂ ਹੁੰਦਾ ਔਰ ਉਹ ਇਸ ਦੇ ਬਾਰੇ ਨਮੀ ਤੇ ਨਮੀ ਆਪਰੇਸ਼ਨ ਕਰ ਰਿਹਾ ਨਮੀ ਦੇ ਨਮੀ ਨੀਤੀਆਂ ਬਣਾ ਰਿਹਾ ਕਿ ਕਿਸ ਤਰ੍ਹਾਂ ਰੋਕਿਆ ਜਾਵੇ ਬਾਕੀ ਹਰ ਰੋਜ਼ ਕੋਈ ਨਾ ਕੋਈ ਇਦਾਂ ਦੀ ਵੀਡੀਓਜ਼ ਤੋਰੀ ਰਹਿੰਦੀ ਆ ਕਿਤੇ ਨਾ ਕਿਤੇ ਕੋਈ ਨਾ ਕੋਈ ਨਿਊਜ਼ ਆਂਦੀ ਹੀ ਰਹਿੰਦੀ ਆ ਕਿ ਕਿਤੇ ਇਤਾਂ ਹੋ ਗਿਆ ਉਤਾਂ ਹੋ ਗਿਆ ਸੋ ਤੁਸੀਂ ਕੇਅਰਫੁਲ ਰਹੋ ਪਿੱਛੇ ਜਿਹੜੇ ਆਪਣੇ ਪੰਜਾਬੀ ਫੜੋਏ ਦੇ ਜਿਹੜੇ ਕੈਨੇਡਾ ਤੋਂ ਬਾਰਡਰ ਕਰਾਸ ਕਰਕੇ ਅਮਰੀਕਾ ਜਾ ਰਹੇ ਸੀ ਸੋ ਇਹ ਗਲਤੀਆਂ ਫਿਲਹਾਲ ਦੇ ਲਈ ਤਾਂ ਨਾ ਕਰੋ ਇਸ ਟਾਈਮ ਦੇ ਉੱਤੇ ਬਹੁਤ ਹੀ ਜ਼ਿਆਦਾ ਸਖਤਾਈ ਹੋਈ ਵੀ ਆ ਬਾਕੀ ਆਪਾਂ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਆਪਾਂ ਸਾਰੇ ਆਪਣਾ ਫਿਊਚਰ ਬਣਾਉਣ ਲਈ ਇੱਥੇ ਆਇਆ ਸਾਰਿਆਂ ਦੇ ਪਲਾਨ ਕਾਮਯਾਬ ਹੋਣ ਬਾਕੀ ਤੁਸੀਂ ਵੀ ਜੋ ਵੀ ਤੁਹਾਡੀ ਅਪਡੇਟ ਹੋਏਗੀ ਜਾਂ ਤੁਸੀਂ ਕੁਝ ਪੁੱਛਣਾ ਹੋਇਆ ਦੱਸਣਾ ਹੋਇਆ ਜਾਂ ਤੁਹਾਡੀ ਕੋਈ ਰਾਏ ਹੋਈ ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ ਵੀਡੀਓ ਨੂੰ ਜਿਆਦਾ ਜਿਆਦਾ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਤੇ ਤੁਹਾਡਾ ਆਪਣਾ ਚੈਨਲ ਪੰਜਾਬੀਓ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲਿਓ ਥੈਂਕ ਯੂ you gonna go pick something up? Yeah. Like a load? Yeah. So are you a truck driver? Like for uh, what up No, Uh, it's kind of. I don't know. What are they called? Oh, a You like a load? Yeah, I think it's Okay. You have a CDL? I do, but like I said, I, I, I don't have a picture of it on here. You're not right now. Okay. Uh, right now you're alone. You're alone right now, right? Yeah, I'm alone. Okay. Could I see what you have in the vehicle? Mm -hmm. Do you give me permission? Is, is it required? It's not required, you don't have to then. Okay. I mean... are you have to. There's no reason you should be searching the vehicle. I mean, I'm just... I'm asking your consent, but if you're gonna deny it, that's fine. But I'm just gonna... I'm gonna stand by here just for some other units to get here, and I'm gonna run a dog around the vehicle. I right. uh, just think I... Sorry? I mean, I'll get to that right now once they get here. Yeah, um, I guess I would just wait for the other units. Huh? For Other units, okay. that's fine. I don't want you to feel like you have to do it. I'm just—that's yeah, yeah. why I'm asking you for your consent. But I understand yeah, that you like, you're I'm not going to. There's no reason too. Okay, I, I understand that. But if you can just wait right here. I'm just going to stand by for them, okay? But in terms of the violations, um, you don't have a CDL and you're operating a motor vehicle. You're not supposed to be driving a, a commercial motor vehicle. Okay, and who are you calling right now? I'm just curious. I'm just calling my lawyer. Your lawyer? Yeah. Can you just keep an eye on them? Yeah, okay. We're at the 10 year report, okay? If we don't find anything in the vehicle, we're going to release.